Subsidy ਆ ਗਈ ਸਵਰਾਜ ਦੇ Tractor ਤੇ। ਮੈਨੂੰ 855 ਬਾਈ ਇਹ, ਤੇ ਇਹ ਤੇ ਕਿੰਨੀ Subsidy ਆ ਬਾਈ ਤੇ ਕੀ ਰੇਟ ਵਗੈਰਾ ਇਹਦਾ?
ਇਹਦਾ ਰੇਟ ਹੈ ਜੀ।
ਇਹ Tractor ਚੱਲਿਆ ਵੀ ਤੇ ਇਹਦੀ ਬਲੈਕ ਵੀ ਚੱਲੀ।
ਹਾਂ, ਘਰ ਘਰ ਗੱਲਾਂ ਹੁੰਦੀਆਂ ਅੱਜ ਕੱਲ ਨੇ ਸਵਰਾਜ ਦੀਆਂ, ਲਾਲ ਟਮਾਟਰ ਵਿੱਚ ਮੋਹਾਲੀ ਬਣੇ ਜਹਾਜ਼ ਦੀਆਂ।
ਬਣੇ ਜਹਾਜ਼ ਦੀਆਂ।
ਟਰਾਲੀ ਦੇ ਕੰਮ ਨੂੰ ਇਹਦੇ ਜਿੰਨੀ ਕੋਈ ਤੜ ਨਹੀਂ ਹੈਗਾ। ਪਹਿਲਾ ਬੈਕ, ਪਹਿਲਾ ਬੈਕ, ਠਾਠਾ ਬੈਕ ਇਹ ਤੇ
ਇਹਦੀ ਡਿਟੇਲ ਲਾਈ ਹੋਈ ਹੈ ਨਾ ਕਿ ਇਹ ਵੀ ਗੱਲਾਂ ਹੀ ਨੇ ਜਾਂ ਊਂ ਦਿਖਾਤੇ Tractor ਹਨਾ।
ਹਾਂ ਵੀ ਗੱਲਾਂ ਹੀ ਨੇ। ਆ ਰਣਜੀਤ ਸਿੰਘ।
ਇਹ ਕੱਲੇ ਕੱਲੇ Tractor ਦੀ ਡਿਟੇਲ। ਮਾਰਕੀਟ ਦੇ ਵਿੱਚ Tractor ਤਾਂ ਹੋਰ ਵੀ ਬਥੇਰੇ ਚੱਲਦੇ ਨੇ, ਕਿਸੇ ਦੀ ਸਾਲ ਚੜਾਈ ਹੁੰਦੀ ਆ, ਕਿਸੇ ਦੀ 6 ਮਹੀਨੇ ਹੁੰਦੀ ਆ।
ਹੂੰ ਹੂੰ
ਇਹ ਇੱਕੋ ਇੱਕ ਇਹੋ ਜਿਹਾ Tractor ਆ ਵੀ ਜੀ।
ਸਾਡੇ 50 ਤੋਂ ਪਲੱਸ ਹੁੰਦੇ ਆ ਹਰ ਮਹੀਨੇ ਹੀ Tractor, ਸਾਡੀ ਟੀਮ ਹੈ।
ਠੀਕ ਹੈ ਵੀਰੋ, ਵਰਲਡ ਦੇ ਵਿੱਚ ਜਿੰਨੇ ਵੀ ਜ਼ਿਮੀਂਦਾਰ ਖੇਤੀ ਕਰਦੇ ਨੇ ਤਾਂ ਸਵਰਾਜ ਦਾ ਨਾਮ ਹਰ ਇੱਕ ਬੰਦੇ ਨੇ ਸੁਣਿਆ ਹੋਊਗਾ। ਪੰਜਾਬ ਕੀ, ਇੰਡੀਆ ਕੀ, ਜਿੱਥੇ ਜਿੱਥੇ ਖੇਤੀ ਹੁੰਦੀ ਆ ਉੱਥੇ ਸਵਰਾਜ ਬਾਰੇ ਹਰ ਇੱਕ ਬੰਦਾ ਜਾਣਦਾ। ਨਾਮ ਤੋਂ ਹੀ ਅੰਦਾਜ਼ਾ ਲਾ ਸਕਦੇ ਹੋ, ਸਵਰਾਜ ਮਤਲਬ ਸਭ ਤੇ ਰਾਜ। ਤੇ ਇਹ ਕੰਪਨੀ 1974 ਦੇ ਵਿੱਚ ਮਾਰਕੀਟ ਦੇ ਵਿੱਚ ਆਈ ਸੀ ਤੇ ਉਦੋਂ ਇਹਨਾਂ ਦਾ Tractor ਆਇਆ 720 24, ਤੇ ਫਿਰ ਕਰਦੇ ਕਰਦੇ 855 ਦਾ ਤਾਂ ਤੁਹਾਨੂੰ ਪਤਾ ਵੀ ਨਾਮ ਹੀ ਜਦੋਂ ਸ਼ਬਦ ਆਉਂਦਾ ਦਿਮਾਗ ਦੇ ਵਿੱਚ Tractor ਤਾਂ ਸਭ ਤੋਂ ਪਹਿਲਾਂ 855 ਆਉਂਦਾ। ਤੇ ਸਿੰਘ ਬ੍ਰਦਰਸ Tractor ਏਜੰਸੀ ਵਾਲਿਆਂ ਦੇ ਖੜੇ ਅੱਜ ਸੁਨਾਮ ਸ਼ਹਿਰ ਦੇ ਵਿੱਚ। ਤੇ ਜਦੋਂ ਦਾ ਆਪਾਂ ਚੈਨਲ ਸ਼ੁਰੂ ਕੀਤਾ ਉਸ ਸਮੇਂ ਦੇ ਇਸ ਏਜੰਸੀ ਦੇ ਨਾਲ ਜੁੜੇ ਹੋਏ ਆ, ਪਹਿਲੇ ਦਿਨ ਤੋਂ ਪਿਆਰ ਹੈ ਵੀਰਾਂ ਦੇ ਨਾਲ। ਤੇ ਅੱਜ 61 ਪਲੱਸ ਟਰੈਕਟਰਾਂ ਦੀ ਡਿਲੀਵਰੀ ਕਰਨੀ ਆ ਤੇ ਮੇਰੇ ਨਾਲ ਹੈ ਬਾਈ ਜੀਵਨ ਮੰਡੇਰ, ਤੁਹਾਨੂੰ ਪਤਾ ਹੀ ਆ ਸੇਲ ਪਰਚੇਜ ਦਾ ਕੰਮ ਹੈ। ਕੀ ਹਾਲ ਹੈ ਬਾਈ?
ਵਧੀਆ ਵੀਰੇ।
ਤੇ ਬਾਈ ਇੰਨੇ ਜ਼ਿਆਦਾ Tractor ਹਨਾ ਇੱਕ ਦਿਨ ਦੇ ਵਿੱਚ ਕਰ ਰਹੇ ਨੇ ਇਹ, ਤੇ ਮਿਹਨਤ ਵੀ ਹੈ ਇਹਨਾਂ ਦੀ ਤੇ ਨਾਮ ਵੀ ਹੈ ਬ੍ਰਾਂਡ ਦਾ।
ਹਾਂ ਵੀਰੇ,
ਤੇ ਗੱਲ ਕਰੀਏ ਜੇ ਸਭ ਤੋਂ ਪਹਿਲਾਂ ਜਿਹੜਾ Tractor ਮਾਰਕੀਟ ਦੇ ਵਿੱਚ ਆਏ ਤਾਂ ਪਹਿਲਾਂ ਵੀ ਸੀ, ਜਿਹੜਾ ਚੱਲਿਆ ਇਹਨਾਂ ਦਾ 735।
ਇਹ Tractor ਚੱਲਿਆ ਵੀ ਤੇ ਇਹਦੀ ਬਲੈਕ ਵੀ ਚੱਲੀ।
ਹਾਂ, ਇਹ Tractor ਚੱਲਿਆ ਜਦੋਂ ਇਹਦੀ ਬਲੈਕ ਚੱਲੀ ਆ, 6-6 ਮਹੀਨੇ ਸਾਲ-ਸਾਲ ਦੀ ਬੁਕਿੰਗ ਸੀ, Tractor ਮਿਲਦਾ ਨਹੀਂ ਸੀ ਜ਼ਿਮੀਦਾਰ ਨੂੰ। ਇਹਦੇ ਪਿੱਛੇ ਇੰਨਾ ਕੁ ਜ਼ਿਆਦਾ ਇਹਦਾ ਕਰੇਜ ਸੀ। ਚੌਰਸ ਸ਼ੋਅ ਦੇ ਵਿੱਚ ਜਦੋਂ ਆਇਆ ਸੀ, ਹੁਣ ਵੀ ਚੌਰਸ ਹੀ ਆਉਂਦੀ ਆ। ਤੇ ਉਸ ਸਮੇਂ ਦੇ ਵਿੱਚ ਫਿਰ ਜਦੋਂ ਇਹਦੀ ਬਲੈਕ ਚੱਲੀ ਤੇ ਇਹ Tractor ਤਾਂ ਮਤਲਬ ਨਾਮ ਬਣਾ ਗਿਆ ਪੂਰੇ ਹੀ, ਕਿਉਂਕਿ ਇਹ ਸਾਲ-ਸਾਲ ਮਿਲਦਾ ਨਹੀਂ ਸੀ। ਫੇਰ ਕੰਪਨੀ ਨੇ ਇੱਕ ਮਾਡਲ ਹੋਰ ਲਾਂਚ ਕਰਤਾ 855 ਦੇ ਨਾਮ ਤੋਂ। ਤੇ 855 ਵੀ ਮਿੱਤਰੋ ਆਉਂਦੇ ਹੀ ਮਾਰਕੀਟ ਦੇ ਵਿੱਚ ਕੋਈ Tractor ਨਹੀਂ ਚੱਲਦਾ, ਨਹੀਂ ਚੱਲਿਆ। ਤੇ ਉਦੋਂ ਏਜੰਸੀਆਂ ਵਾਲੇ ਕਹਿ ਕਹਾ ਕੇ ਜਦੋਂ 35 ਮਿਲਦਾ ਨਹੀਂ ਸੀ ਵੀ ਚਲੋ ਕੋਈ ਗੱਲ ਨਹੀਂ, ਤੁਹਾਨੂੰ ਇਹ ਨਹੀਂ ਮਿਲਦਾ, ਇੱਕ Tractor 855 ਲੈ ਜਾਓ। ਜਦੋਂ 855 ਜਿਹੜੇ ਪਿੰਡ ਦੇ ਵਿੱਚ ਇੱਕ ਵਗ ਗਿਆ ਉਹ ਦੱਸ ਗਏ ਨੇ ਬਾਈ, ਕਿਉਂਕਿ Tractor ਦੇ ਵਿੱਚ ਜ਼ੋਰ ਹੀ ਇੰਨਾ ਨਾ ਸੀਗਾ, ਬੇਅਥਾਹ ਜ਼ੋਰ ਸੀ ਵੀ ਉਹਦੇ ਕਰਕੇ Tractor ਆਪਣਾ ਨਾਮ ਬਣਾ ਗਿਆ, ਮਾਰਕੀਟ ਬਣਾ ਗਿਆ ਆਪਣੇ ਜ਼ੋਰ ਦੇ ਸਿਰ ਤੇ।
ਗਏ ਨੇ ਵੀਰੇ, ਜ਼ੋਰ ਦੇ।
ਤੇ ਬਾਕੀ ਸੋਹਣਾ ਤਾਂ ਹੈਗਾ ਹੀ ਸੀ, ਜਦੋਂ ਚੀਜ਼ ਮਾਰਕੀਟ ਦੇ ਵਿੱਚ ਆਉਂਦੀ ਆ ਆਪੇ ਸ਼ੂਟ ਕਰਨ ਲੱਗ ਜਾਂਦੀ ਆ। ਤੇ 855 98 99 ਦੇ ਵਿੱਚ, 97 ਦੇ ਵਿੱਚ ਪੂਰਾ ਫੁੱਲ ਚੱਲ ਪਿਆ ਸੀਗਾ। ਤੇ ਇਸ ਤੋਂ ਬਾਅਦ ਇਹਨਾਂ ਨੇ ਥੋੜਾ ਚੇਂਜ ਕਰਨ ਦੀ ਸੋਚੀ ਵੀ Tractor ਆਪਣਾ ਚੱਲ ਪਿਆ। ਸਵਰਾਜ ਦਾ ਸਾਰਾ ਇਤਿਹਾਸ ਹੀ ਦੱਸ ਦਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਵੈਸੇ ਗੱਲਾਂ ਬਾਈ ਕੰਪਨੀ ਤੇ ਚੱਲ ਪਈਆਂ ਹਨਾ, ਵੈਸੇ ਅੱਜ ਡਿਲੀਵਰੀ ਆ, ਚਲੋ ਜਾਣਕਾਰੀ ਵੀ ਜ਼ਰੂਰੀ ਆ ਦੇਣੀ।
ਹਾਂਜੀ ਹਾਂਜੀ,
ਇਹ ਬਾਅਦ ਕੋਕੋ ਕੋਲਾ, ਨੀਲਾ ਤੇ ਟਮਾਟਰੀ, ਤਿੰਨ ਰੰਗਾਂ ਦੇ ਵਿੱਚ ਆ ਗਿਆ ਸੀ।
ਹਾਂਜੀ, ਟਮਾਟਰੀ।
ਸ਼ਾਇਦ ਹੋਰ ਵੀ ਕੋਈ ਆਇਆ।
ਹਾਂਜੀ, ਇੱਕ ਆਪਣਾ ਉਹ ਨਾਭੀ ਕਲਰ ਚ ਆਇਆ।
ਹਾਂ, ਨਾਭੀ ਆ। ਤੇ ਉਹ ਤਿੰਨ ਚਾਰ ਰੰਗਾਂ ਦੇ ਵਿੱਚ ਆਇਆ, ਉਹ ਚੱਲ ਪਏ। ਉਹਨਾਂ ਦੇ ਵਿੱਚੋਂ ਫਿਰ ਕੰਪਨੀ ਨੇ ਦੇਖਿਆ ਵੀ ਆਹ ਰੰਗ ਇਹ ਬਾਹਲਾ ਚੱਲੀ ਜਾਂਦਾ, ਦੂਜੇ ਡਿਸਕੰਟੀਨਿਊ ਕਰਤੇ। 2001 ਦੇ ਵਿੱਚੋਂ ਟਮਾਟਰੀ ਸ਼ੋਅ ਦੇ ਵਿੱਚ ਆਹ ਸ਼ੋਅ ਨਹੀਂ ਆਈ ਸੀ ਜਿਹੜੀ ਤੁਸੀਂ ਜ਼ਿਆਦਾ ਐਦੂੰ ਪਹਿਲਾਂ ਵਾਲੀ ਚੌਰਸ ਉਹ ਆਈ ਸੀ। ਉਹਦੇ ਵਿੱਚ ਥੋੜਾ ਜਿਹਾ ਬਦਲਾਅ ਕਰਦੇ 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 19 ਮਾਡਲ Tractor ਦੇਖੋ, ਪੰਜ ਤਾਰੇ ਨੇ ਜਿਹਦੀ ਸ਼ੋਅ ਤੇ ਕਿੰਨਾ ਜ਼ਿਆਦਾ ਸੋਹਣਾ ਬਣ ਗਿਆ ਸੀਗਾ। ਤੇ ਇਹਦੇ ਵਿੱਚ ਮਤਲਬ ਰਿਵਰਸ PTO, ਇਹ ਚੀਜ਼ਾਂ ਪਹਿਲਾਂ ਤੋਂ ਹੀ ਉਹ ਖੂਬੀਆਂ ਆ ਗਈਆਂ ਜਿਹੜੀਆਂ ਅੱਜ ਦੇ ਟਰੈਕਟਰਾਂ 'ਚ ਆ ਰਹੀਆਂ ਨੇ। ਤੇ ਪਲੇਟ ਬਾਕੀ Tractor ਜਾਣਿਆ ਜਾਂਦਾ ਇਹ ਟਰਾਲੀ ਦੇ ਕੰਮ ਨੂੰ, ਇਹਦੇ ਜਿੰਨੀ ਕੋਈ ਤੜ ਨਹੀਂ ਹੈਗਾ। ਪਹਿਲਾ ਬੈਕ, ਪਹਿਲਾ ਬੈਕ, ਠਾਠਾ ਬੈਕ ਹੁੰਦਾ, ਸ਼ਟਲ ਗੇਅਰ ਹੁਣ ਆਏ ਨੇ ਟਰੈਕਟਰਾਂ ਦੇ ਵਿੱਚ। ਇਹਦਾ ਜਿਹੜਾ ਨਾਰਮਲ ਹੈ ਸੈਂਟਰ ਗੇਅਰ ਹੈ, ਇਹਦਾ ਹੈ ਹੀ ਸ਼ਟਲ ਵਰਗਾ, ਜਰਕਦੇ ਨੇ ਬੈਕ, ਜਰਕਦੇ ਨੇ ਅੱਗੇ, ਕੋਈ ਚੱਕਰ ਹੀ ਨਹੀਂ ਹੈਗਾ।
ਫਰਕ ਨੇ ਅੱਗੇ
ਟਰਾਲੀ ਨੂੰ ਜਿੱਥੋਂ ਕਹੋ ਉੱਥੋਂ ਹੀ ਪੱਟ ਲਿਆਉਂਦਾ। ਤੇ ਉਸ ਕਰਕੇ Tractor ਆਪਣਾ ਨਾਮ ਬਣਾ ਗਿਆ। ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਈਏ ਵੀ ਡਿਲੀਵਰੀ ਅੱਜ ਕੱਲ੍ਹ ਹੁਣ ਟ੍ਰੈਂਡ ਜਿਹੀ ਹੋ ਗਿਆ ਵੀਡੀਓ ਪਾਉਣ ਦਾ ਵੀ ਜੀ ਇੰਨੇ Tractor ਦੇਤੇ, ਇੰਨੇ Tractor ਦੇਤੇ, ਹਨਾ, ਹਰੇਕ ਬੰਦੇ ਹੀ ਕਹੀ ਜਾਂਦਾ। ਜੇ ਕਹੋ ਤਾਂ ਗਿਣਿਆ ਵੀ ਦੇਵਾਂਗੇ ਤੁਹਾਨੂੰ ਵੀ ਕਿੰਨੇ, ਇਹਨਾਂ ਦੇ ਬਿੱਲ ਚੈੱਕ ਕਰਾ ਦਿਆਂਗੇ ਸਾਰੇ। ਇਹਨਾਂ ਨੇ ਕੀ ਕੀਤਾ, ਹਰੇਕ Tractor ਦੇ ਜਿਵੇਂ ਆਹ Tractor ਕਿੱਥੇ ਜਾਣਾ, ਸਕਰੌਦੀ, ਇਹ ਤੇ
ਸਕਰੋਦੀ ਜਾਣਾ, ਇਹਦੀ ਡਿਟੇਲ ਲਾਈ ਹੋਈ ਹੈ, ਨਾ ਕਿ ਇਹ ਵੀ ਗੱਲਾਂ ਹੀ ਨੇ ਜਾਂ ਊਂ ਦਿਖਾਤੇ Tractor ਹਨਾ।
ਹਾਂ ਵੀ ਗੱਲਾਂ ਹੀ ਨੇ। ਆਹ ਰਣਜੀਤ ਸਿੰਘ
ਇਹ ਕੱਲੇ ਕੱਲੇ Tractor ਦੀ ਡਿਟੇਲ ਲਾਈ ਆ ਇਹਨਾਂ ਨੇ, ਕਿਹੜਾ Tractor ਕਿਹੜੇ ਪਿੰਡ ਜਾਣਾ।
ਡਿਟੇਲ ਲਾਈ ਆ, ਹਰਦਿੱਤਪੁਰੇ ਬੁੱਕ ਹੈ Tractor ਤੇ ਹਰਦਿੱਤਪੁਰੇ ਪਿੰਡ ਦੇ ਵਿੱਚ ਬੁੱਕ ਹੋਇਆ ਇਹ ਰਣਜੀਤ ਸਿੰਘ ਦੇ ਨਾਮ ਤੋਂ ਇਹ ਜਾਣਾ। ਤੇ ਆਹ ਵੀ Tractor ਸਕਰੌਦੀ ਜਾਣਾ ਜਿਵੇਂ। ਤੇ ਹਰੇਕ Tractor ਤੇ ਮੰਨੋ ਤੁਹਾਨੂੰ ਵੀ ਨਾਮ ਵਗੈਰਾ ਦੇਖਣ ਨੂੰ ਮਿਲ ਜੂਗਾ ਲਿਖਿਆ ਵੀ ਕਿਹੜਾ Tractor ਕਿੱਥੇ ਜਾ ਰਿਹਾ। ਕੱਲਾ ਗੱਲਾਂ ਨਹੀਂ ਹੈਗੀਆਂ ਵੀ ਕਾਟ ਦੇ ਰਿਹਾ। ਇੱਕ ਟਰਾਲਾ ਉਹ ਭਰਿਆ ਖੜਾ ਤੇ ਇੱਕ ਇੱਧਰ, ਤੇ ਦੋ ਚੱਲੇ ਹੋਏ ਨੇ ਮੋਹਾਲੀ ਤੋਂ। ਤੇ ਘਨੌਰੀ ਜਾਣਾ ਬਾਈ ਸਤਨਾਮ ਦੇ ਹੈ।
ਹਾਂ, ਘਨੌਰੀ ਜਾਣਾ ਵੀਰੇ। ਹਾਂਜੀ ਹਾਂਜੀ।
ਸੋ ਬਹੁਤ ਬਹੁਤ ਵਧਾਈਆਂ ਵੀਰ ਨੂੰ ਜਿਹਦੇ ਵੀ ਜਾ ਰਿਹਾ ਇਹ Tractor.
ਮਾਰਕੀਟ ਦੇ ਵਿੱਚ Tractor ਤਾਂ ਹੋਰ ਵੀ ਬਥੇਰੇ ਚੱਲਦੇ ਨੇ, ਕਿਸੇ ਦੀ ਸਾਲ ਚੜ੍ਹਾਈ ਹੁੰਦੀ ਆ, ਕਿਸੇ ਦੀ 6 ਮਹੀਨੇ ਹੁੰਦੀ ਆ।
ਹੂੰ ਹੂੰ
ਇਹ ਇੱਕੋ ਇੱਕ ਇਹੋ ਜਿਹਾ Tractor ਆ ਵੀ ਜਿਹਦੀ 74 ਤੋਂ ਲੈ ਕੇ ਹੁਣ ਤੱਕ ਚੜ੍ਹਾਈ ਵੱਧਦੀ ਤੁਰੀ ਜਾਂਦੀ ਆ, ਨਾ ਕਿ ਘਟੀ ਆ।
99 ਦੇ ਵਿੱਚ ਅਸਲ ਸਮਾਰ ਕੇ ਚੰਗੀ ਤਰ੍ਹਾਂ ਚੱਲ ਪਿਆ ਸੀ, 55 55 ਹੋਣ ਲੱਗ ਗਈ ਸੀ, 55 ਤਾਂ 55 ਹੀ ਆ। ਟਮਾਟਰੀ ਟਮਾਟਰੀ ਹੋਣ ਲੱਗੀ ਆ 2001 ਦੇ ਵਿੱਚ। ਤੇ ਉਦੋਂ ਤੋਂ ਕਦੇ ਕੰਪੀਟੀਸ਼ਨ ਦੇ ਵਿੱਚ ਨਾਮ ਕਿਸੇ ਦਾ ਕਾਹਨੂੰ ਲੈਣਾ, ਕੋਈ ਆ ਗਿਆ ਕੋਈ ਵਗ ਗਿਆ, ਕੋਈ ਆ ਗਿਆ ਕੋਈ ਵਗ ਗਿਆ, ਠੀਕ ਆ ਨਾ।
ਇੱਕ ਜਿਹੜਾ ਮੇਨ ਪੁਆਇੰਟ ਸੀ ਵੀਰੇ, ਜਿਹੜਾ ਮੈਂ ਦੱਸਣ ਨੂੰ ਕਹਿੰਦਾ ਸੀ ਤੁਹਾਨੂੰ, ਮੈਂ ਇਹ ਦੱਸਣਾ ਸੀ ਤੁਹਾਨੂੰ ਵੀ ਜਿਹੜਾ Tractor ਮੰਨ ਲਓ ਸਵਰਾਜ ਦਾ ਕੋਈ ਵੀ Tractor ਆ, ਉਹ ਹੋਰ Tractor ਦੇ ਮੁਕਾਬਲੇ ਦੂਸਰਾ Tractor 10 ਪਾਵਰ ਵੱਧ ਤੇ 10 ਪਾਵਰ ਛੋਟਾ, ਉਹਦੇ ਉੱਪਰ ਦੀ ਮੁਕਾਬਲਾ ਕਰਦਾ।
ਹੂੰ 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 ਠੀਕ ਆ, ਉਹਦੇ ਬਰਾਬਰ ਚੱਲੂਗਾ।
ਹਾਂ ਹਾਂ,
ਹਾਂ, ਇਹ ਵੀ ਗੱਲ ਹੈਗੀ ਆ ਵੀ ਆਪਣੇ ਤੋਂ 10 ਵੱਡੀ HP ਵਾਲੇ ਦੇ ਨਾਲ
ਮੁਕਾਬਲਾ ਕਰਦਾ, ਉੱਪਰ ਦੀ ਜਾਂਦਾ।
ਉੱਪਰ ਦੀ ਜਾਂਦਾ ਭਿੜਦਾ ਇਹ।
ਹਾਂ,
ਹੁਣ 99 ਦੇ ਵਿੱਚ ਜਦੋਂ 855 855 ਦੇ ਬਰਾਬਰ ਕੋਈ ਆ ਗਿਆ ਕੋਈ ਵਗ ਗਿਆ, ਕੋਈ ਆ ਗਿਆ ਕੋਈ ਵਗ ਗਿਆ। ਅੱਜ ਕੱਲ੍ਹ ਕਰਦੇ ਹੁੰਦੇ ਹੋ ਵੀ ਹਾਂ ਬ੍ਰਾਂਡ ਆ ਗਏ, ਠੀਕ ਆ ਨਾ, ਬ੍ਰਾਂਡਾਂ ਨਾਲ ਕੰਪੈਰੀਜ਼ਨ ਹੈ। ਤੇ ਪਰ ਇਹ 855 ਇੱਕੋ ਇੱਕ ਮਤਲਬ ਇਹੋ ਜਿਹਾ Tractor ਹੈ ਜਿਹੜਾ ਉਦੋਂ ਤੋਂ ਲੈ ਕੇ ਟਿਕਿਆ ਹੋਇਆ ਮਾਰਕੀਟ ਦੇ ਵਿੱਚ, ਬਾਕੀ ਗਏ ਆਏ ਗਏ ਆਏ। 2010 ਦੇ ਵਿੱਚ ਜੀਵਨ ਬਾਈ ਇੱਕ ਗਾਣਾ ਆਇਆ ਸੀ ਵੀ ਘਰ ਘਰ ਗੱਲਾਂ ਹੁੰਦੀਆਂ ਅੱਜ ਕੱਲ੍ਹ ਨੇ ਸਵਰਾਜ ਦੀਆਂ, ਲਾਲ ਟਮਾਟਰੀ ਵਿੱਚ ਮੋਹਾਲੀ ਬਣੇ ਜਹਾਜ਼ ਦੀਆਂ।
ਬਣੇ ਜਹਾਜ਼ ਦੀਆਂ।
2010 ਦੇ ਵਿੱਚ ਉਹ ਗਾਣਾ ਆਇਆ ਸੀ ਤੇ ਅੱਜ ਵੀ 2010 ਤੋਂ ਲੈ ਕੇ ਗੱਲਾਂ ਹੋ ਰਹੀਆਂ ਨੇ ਟਮਾਟਰੀ ਦੀਆਂ, ਤੇ ਪਹਿਲਾਂ ਵੀ ਹੁੰਦੀਆਂ ਸੀ ਤੇ ਹੁੰਦੀਆਂ ਹੀ ਰਹਿਣਗੀਆਂ। ਮੈਂ ਕਹਿਣਾ ਅੱਜ 2024 ਹੋ ਗਿਆ, ਚੜ੍ਹਾਈ ਉਦੋਂ ਵਧੀਆ ਕਿ ਘਟੀ ਆ?
ਅੱਜ ਬਾਈ ਚੜਾਈ ਆਪਣੇ ਸਾਹਮਣੇ ਆ, ਅੱਜ ਘੱਟੋ ਘੱਟ ਇਹਨਾਂ ਦੇ 70 ਪੀਸ ਬੁੱਕ ਹੋ ਚੁੱਕੇ ਨੇ।
70 ਦਾ ਬੁੱਕ ਊਂ ਵੀ ਬਾਈ ਸਾਡੇ ਲਵੇ ਨੰਬਰ ਸੇਵ ਨੇ ਸਾਰਿਆਂ ਦੇ, ਡੇਲੀ ਸਟੇਟਸ ਸ਼ੋ ਹੁੰਦਾ, 2-3 ਪੀਸ ਮੈਨੂੰ ਲੱਗਦਾ ਡੇਲੀ ਇਹ ਪਰ ਡੇ ਦੇ ਕੱਢਦੇ ਨੇ 2 ਤੋਂ 3 ਪੀਸ।
ਡੇਲੀ ਡੇਲੀ ਸੇਲ ਆ ਵੀਰੇ।
ਵੀਰੋ 855 ਸਭ ਤੋਂ ਪਹਿਲਾਂ ਜੇ ਨਾਮ ਨਾਲ ਕੋਈ Tractor ਮਸ਼ਹੂਰ ਹੋਇਆ ਨੰਬਰ ਨਾਲ ਬਾਈ ਲਵਪ੍ਰੀਤ, ਜਿਵੇਂ ਨੰਬਰ ਆਇਆ ਨਾ 855, ਤਾਂ 855 ਮਸ਼ਹੂਰ ਹੋਇਆ।
ਹਾਂਜੀ ਬਾਈ,
ਜਿਵੇਂ ਹੋਰ ਟਰੈਕਟਰਾਂ ਨੂੰ ਲੋਕ ਕੰਪਨੀ ਦਾ ਨਾਮ ਲੈ ਕੇ ਬੁਲਾਉਂਦੇ ਹੁੰਦੇ ਸੀ ਹਨਾ, ਜਿਵੇਂ ਇਹਨੂੰ ਸਵਰਾਜ ਕਹਿ ਦਈਏ ਵੀ ਸਵਰਾਜ ਆ Tractor, ਕਿਹੜਾ ਭਾਈ ਸਵਰਾਜ। ਇਹ ਮਤਲਬ ਕੱਲਾ ਇਹ Tractor ਦੀ ਜਿਹੜਾ ਪਹਿਲਾ ਨੰਬਰ ਨਾਲ ਮਸ਼ਹੂਰ ਹੋਇਆ 855 ਕਹਿਣ ਲੱਗੇ ਇਹਨੂੰ, ਤੇ ਇਸ ਤੋਂ ਬਾਅਦ ਦੇਖੋ ਦੇਖ ਸਾਰਿਆਂ ਨੇ ਵੀ ਨੰਬਰ। ਤੇ ਹੁਣ ਹੋਰ ਵੀ ਇੱਕ ਬੜੀ ਦੌੜ ਚੱਲ ਰਹੀ ਆ ਮਾਰਕੀਟ ਦੇ ਵਿੱਚ, ਹਰੇਕ ਕੰਪਨੀ ਆਪਣੇ Tractor ਦੇ ਪਿੱਛੇ ਆਹ ਲਾਉਂਦੀ ਆ 55 55। ਹਰੇਕ ਕੰਪਨੀ ਦੇ ਵਿੱਚ ਇੱਕ ਨਾ ਇੱਕ ਇਹੋ ਜਿਹਾ Tractor ਆ ਗਿਆ ਜਿਹਦੇ ਨਾਮ ਦੇ ਪਿੱਛੇ 55। ਉਹ ਕਿੱਥੋਂ ਕਾਪੀ ਹੋਇਆ? ਆਹ ਝੋਟੇ ਤੋਂ, ਕਿਉਂਕਿ ਇਹਦਾ ਜਿੰਨਾ ਇਹ ਨਾਮ ਬਣਾ ਗਿਆ, ਹੁਣ ਤਾਂ ਕੰਪੀਟੀਸ਼ਨ ਬਾਹਲਾ ਹੋ ਗਿਆ, ਨਾ ਤਾਂ ਕਿਸੇ ਦਾ ਬਣਿਆ ਨਾ ਬਣਨਾ, ਇਹ ਚੀਜ਼ ਹੋਣੀ ਨਹੀਂ ਕਦੇ ਮਾਰਕੀਟ ਦੇ ਵਿੱਚ। Subsidy ਆ ਗਈ ਸਵਰਾਜ ਦੇ Tractor ਤੇ। ਮੈਨੂੰ 855 ਬਾਈ ਇਹ
ਇਹ 744 ਹੈ ਜੀ।
44 ਤੇ ਆਈ ਆ।
ਹਾਂਜੀ।
ਤੇ ਕੀ ਫੀਚਰ ਨੇ ਬਾਈ ਇਹਦੇ?
ਇਹ 744 4 ਵੀਲ Tractor ਹੈ ਜੀ, 3 ਸਪੀਡ Tractor ਹੈਗਾ ਤੇ 50 HP category ਦਾ Tractor ਹੈ ਜੀ।
ਜੀ। 50 HP ਦਾ ਜੀ, ਠੀਕ ਹੈ।
ਹਾਂਜੀ, ਇਹਦੇ ਵਿੱਚ 855 ਵਾਲਾ ਇੰਜਨ ਹੈ ਜੀ। 50 HP category ਦੇ ਵਿੱਚ ਬਹੁਤ ਬੈਸਟ Tractor ਹੈ ਇਹ। ਜਿਹੜੇ ਮਰਜ਼ੀ 50 HP Tractor ਦੇ ਜਿਹੜੀ ਮਰਜ਼ੀ ਬ੍ਰਾਂਡ ਦੇ ਬਰਾਬਰ ਇਹਨੂੰ ਲਾ ਲਓ, ਕੋਈ ਪ੍ਰੋਬਲਮ ਨਹੀਂ ਜੀ। ਹਾਂਜੀ, ਵੱਧ ਕੇ ਚੱਲੂ ਜਿਹੜੇ ਵੀ ਕੰਮ 'ਚ ਜੀ, ਜਿੱਥੇ ਮਰਜ਼ੀ।
ਠੀਕ ਆ, ਵੀ ਉਹ ਤੋਂ ਵੱਧ ਕੇ ਚੱਲੂਗਾ। ਕਿਸੇ ਵੀ ਕੰਮ ਚਲਾ ਲਈਏ।
ਹਾਂਜੀ, ਕਿਸੇ ਵੀ ਕੰਮ 'ਚ ਇਹਦੀ ਪਰਫਾਰਮੈਂਸ ਬੈਸਟ ਹੀ ਹੈ ਜੀ।
ਠੀਕ ਹੈ। ਤੇ ਇਹ ਤੇ ਕਿੰਨੀ Subsidy ਆ ਬਾਈ ਤੇ ਕੀ ਰੇਟ ਵਗੈਰਾ ਇਹਦਾ?
ਇਹਦਾ ਰੇਟ ਹੈ ਜੀ 9,25,000 ਜੀ, 75,000 ਦੀ ਇਹਦੇ 'ਚ ਹੁਣ ਸਕੀਮ ਚੱਲ ਰਹੀ ਹੈ Subsidy ਦੀ।
ਠੀਕ ਹੈ,
ਹਾਂਜੀ, 8,50,000 ਦਾ ਇਹ Tractor ਆਪਾਂ ਸੇਲ ਕਰ ਰਹੇ ਹਾਂ ਜੀ।
ਠੀਕ ਆ। 8,50,000 ਇਹਦੀ ਡਿਮਾਂਡ ਹੈ Subsidy ਕੱਟ ਕੇ, ਬਾਕੀ ਜਿਹੜਾ ਰੇਟ ਹੈ ਉਹ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਲੋ ਵੀਰੋ, ਉਹ 6 ਭਰਾਵਾਂ ਦੀ ਟੀਮ ਨੂੰ ਮਿਲਾਉਣ ਜਾ ਰਿਹਾ ਜਿੰਨਾ ਕਰਕੇ ਅੱਜ ਮਾਲਵੇ ਏਰੀਏ ਦੇ ਵਿੱਚ ਸਵਰਾਜ ਦਾ ਸਿੱਕਾ ਕਾਇਮ ਹੋਇਆ। ਇਹਨਾਂ ਦੀ ਡੀਲਿੰਗ ਸਦਕਾ। ਠੀਕ ਹੈ, Tractor 'ਚ ਵੀ ਦਮ ਹੈ, ਪਰ ਮੂਹਰਲਾ ਬੰਦਾ ਡੀਲ ਕਰਨ ਵਾਲਾ ਵੀ ਚਾਹੀਦਾ, ਸਰਵਿਸ ਦੇਣ ਵਾਲਾ ਵੀ ਚਾਹੀਦਾ, ਜਿੰਨਾ ਕਰਕੇ ਅੱਜ ਸਵਰਾਜ ਸਵਰਾਜ ਹੁੰਦੀ ਆ। ਤੇ ਸੁਨਾਮ ਏਰੀਏ ਦੇ ਵਿੱਚ ਮੋਨੋਪੋਲੀ ਉਹ ਕਰ ਰੱਖੀ ਆ ਵੀ ਆਲੇ ਦੁਆਲੇ ਪਿੰਡਾਂ 'ਚ Tractor ਹੀ ਨਹੀਂ ਹੈਗਾ ਹੋਰ, ਇੰਨਾ ਕੁ ਜ਼ਿਆਦਾ ਦਮ ਰੱਖਦੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਅੱਜ ਕੀ ਫੀਲ ਕਰਦੇ ਹੋ, 61 ਪਲੱਸ ਟਰੈਕਟਰਾਂ ਦੀ ਡਿਲੀਵਰੀ ਦਿੱਤੀ ਆ?
ਨਹੀਂ, ਬਹੁਤ ਵਧੀਆ ਲੱਗਿਆ ਜੀ, ਕਸਟਮਰ ਨਾਲ ਸਾਡਾ ਪਿਆਰ ਹੈ ਤੋ ਜਿਹੜੇ Tractor ਲੈ ਕੇ ਗਏ ਨੇ ਸਾਨੂੰ ਇਹ ਗੱਲਬਾਤ ਹੈ ਜੀ।
ਵਧੀਆ। ਤੇ ਜਿਵੇਂ ਮਿਹਨਤ ਵੀ ਲੱਗਦੀ ਹੈ, ਜ਼ੋਰ ਵੀ ਲੱਗਦਾ ਹਨਾ ਇਹ ਇਦਾਂ ਦਾ ਇਵੈਂਟ ਕਰਨ ਤੇ, ਤੁਹਾਡੀ ਮਿਹਨਤ ਵੀ ਹੋਊ ਪਿਛਲੇ ਹਫਤੇ ਤੋਂ।
ਹਾਂਜੀ ਹਾਂ,
ਤੇ ਜੇ ਗੱਲ ਕਰੀਏ ਵੈਸੇ ਆਪਾਂ ਮਹੀਨੇ ਦੀ ਕਿੰਨੀ ਕੁ ਸੇਲ ਕਰ ਦਿੰਦੇ ਆ?
ਸਾਡੇ 50 ਤੋਂ ਪਲੱਸ ਹੁੰਦੇ ਆ ਹਰ ਮਹੀਨੇ ਹੀ Tractor.
ਠੀਕ ਹੈ
ਸਾਡੀ ਟੀਮ ਹੈ, ਕਿੰਨੀ ਟੀਮ ਖੜੀ ਆ, ਮਿਹਨਤ ਆ ਟੀਮ ਦੀ, ਸਾਰੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਤਾਂ ਇੰਨੇ Tractor ਵਿਕਦੇ ਆ।
ਜੀ। 50 ਪਲੱਸ ਐਕਚੁਅਲ ਚ ਹੀ ਹੋ ਜਾਂਦੇ ਆ ਜੀ।
ਹਾਂਜੀ ਹਾਂ, ਐਕਚੁਅਲੀ ਜਦੋਂ ਕੋਈ ਬਸ ਇਕੱਠਾ ਜ਼ੋਰ ਮਾਰਦੀ ਫਿਰ ਤਾਂ 70 80 ਦੇ ਲੱਗ ਜੀ।
ਤੇ ਕਿੱਥੇ ਕਿੱਥੇ ਆਪਣੇ ਕੋਲ ਏਜੰਸੀਆਂ ਨੇ?
ਭਵਾਨੀਗੜ੍ਹ, ਦਿੜਬਾ, ਸੰਗਰੂਰ, ਸੁਨਾਮ, ਧੂਰੀ ਸਾਰਾ ਆਪਣੇ ਕੋਲੇ ਜੀ।
ਠੀਕ ਹੈ। ਤੇ ਆਹ ਬਾਈ ਜਿਹੜਾ ਸਾਹਮਣੇ ਦੇਖ ਰਹੇ ਹੋ ਗੁਰਵਿੰਦਰ ਹੈ, ਤੇ ਇਹ ਬਾਈ ਸੰਗਰੂਰ ਏਜੰਸੀ ਦੇਖਦਾ, ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ ਸੰਗਰੂਰ ਸੁਨਾਮ ਦੀਆਂ। ਤੇ ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਤੇ ਬਾਈ ਆਪਣੇ ਕਿਵੇਂ ਆ ਸੰਗਰੂਰ ਦੇ ਵਿੱਚ, ਕਿਵੇਂ ਆ ਰਿਸਪੌਂਸ ਸਵਰਾਜ ਨੂੰ?
ਨੰਬਰ 1 ਆ ਜੀ ਸੰਗਰੂਰ 'ਚ।
ਠੀਕ ਹੈ, ਵੀ ਸਭ ਤੋਂ ਵੱਧ ਜਿਹੜਾ Tractor ਵਿਕਦਾ ਤਾਂ ਉਹ ਆਪਣਾ ਵਿਕਦਾ।
ਹਾਂਜੀ ਹਾਂ, ਹਾਂਜੀ ਹਾਂਜੀ।
ਇਹ ਕਿੰਨਾ?
40% ਮਾਰਕੀਟ ਸ਼ੇਅਰ ਹੈ ਜੀ ਆਪਣਾ, 40%।
40%। ਇਹ ਚੀਜ਼ ਮੈਂ ਫਾਈਨਾਂਸ ਵਾਲਿਆਂ ਤੋਂ ਵੀ ਰਿਪੋਰਟ ਕੱਢ ਕੇ ਚੈੱਕ ਕਰਵਾਈ ਸੀ ਵੀ ਸੰਗਰੂਰ ਦੇ ਵਿੱਚ ਜੇ ਕੋਈ ਸਭ ਤੋਂ ਵੱਧ Tractor ਜਾਂਦਾ ਤਾਂ ਉਹ ਸਵਰਾਜ ਹੈ ਜੀ।
ਸਵਰਾਜ ਹੀ ਜਾਂਦਾ ਜੀ।
ਤੇ ਬਾਈ ਕਿਵੇਂ ਦੇਖਦੇ ਹੋ ਅੱਜ ਦੇ ਇਵੈਂਟ ਨੂੰ ਜਿਹੜਾ ਤੁਸੀਂ ਕਰਾਇਆ, ਫਾਰਮਰਾਂ ਦੇ ਰਿਸਪੌਂਸ ਨੂੰ
ਵੀਰੇ? Tractor ਨੰਬਰ 1 ਬ੍ਰਾਂਡ ਹੈ ਜੀ, ਤਾਂ ਨੰਬਰ 1 ਹੀ ਕਸਟਮਰ ਆਉਣਗੇ।
ਜੀ?
ਹਾਂਜੀ।
ਤੇ ਬਾਈ ਮੀਡੀਆ ਪਾਰਟਨਰਸ ਤੋਂ ਸਾਡੇ ਨਾਲ ਬਾਈ ਜਸਵਿੰਦਰ, ਤੇ ਕੀ ਹਾਲ ਆ ਬਾਈ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਤੇ ਕਿਵੇਂ ਦੇਖਦੇ ਹੋ ਅੱਜ ਦੇ ਸੁਨਾਮ ਏਰੀਆ ਦੇ ਵਿੱਚ ਜਿਹੜਾ ਰਿਸਪੌਂਸ?
ਬਹੁਤ ਵਧੀਆ ਫੰਕਸ਼ਨ ਹੋਇਆ ਵੀਰੇ, ਪੂਰਾ ਵਧੀਆ ਸਾਰਾ ਸਿਸਟਮ ਬਣਿਆ, ਬਹੁਤ ਵਧੀਆ ਹੋਇਆ।
ਠੀਕ ਆ। ਤੇ ਜਿਵੇਂ ਸਵਰਾਜ ਤੁਸੀਂ ਬਾਈ ਕਿੰਨੇ ਸਾਲ ਹੋ ਗਏ ਤੁਹਾਨੂੰ ਸਵਰਾਜ ਨਾਲ ਕੰਮ ਕਰਦੇ ਨੂੰ?
2018 ਤੋਂ।
18 ਤੋਂ ਕੰਮ ਕਰ ਰਹੇ ਹੋ।
ਹਾਂ ਹਾਂ, ਬਹੁਤ ਲੰਬੇ ਸਮੇਂ ਤੋਂ।
ਵੈਸੇ ਕੰਪਨੀ ਬਹੁਤ ਲੰਮੇ ਸਮੇਂ ਦੀ ਚੱਲ ਰਹੀ ਆ। ਵੀ 18 ਤੇ ਅੱਜ ਦੇ ਵਿੱਚ ਕੀ ਫਰਕ ਦੇਖਦੇ ਹੋ? ਰਿਸਪੌਂਸ ਵਧਿਆ, ਘਟਿਆ ਜਾਂ ਸੇਮ ਹੀ ਆ?
ਵੱਧ ਰਿਹਾ ਵੀਰੇ। ਨਾ ਨਾ, ਹਰ ਮਹੀਨੇ ਸੇਲ ਵੱਧਦੀ ਜਾ ਰਹੀ ਆ।
ਠੀਕ ਆ।
ਹਾਂਜੀ ਹਾਂ।
ਤੇ ਇੱਕ ਜਿਹੜਾ ਆਹ ਸ਼ੋਅ ਦੇ ਵਿੱਚ ਜਦੋਂ Tractor ਆਇਆ ਸੀ, ਬੜੇ ਕਮੈਂਟ ਆਏ ਸੀ ਹਨਾ ਵੀ ਚੱਲੂ ਪਤਾ ਨਹੀਂ ਨਾ ਚੱਲੂ। ਮੇਰੇ ਹਿਸਾਬ ਨਾਲ ਤਾਂ ਪੂਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ।
ਹਾਂ ਹਾਂ, ਪਰ ਉਮੀਦ ਤੋਂ ਵੱਧ ਵਿਕਿਆ ਇਹ ਨਵੀਂ ਸ਼ੋਅ ਵਾਲਾ।
ਠੀਕ ਆ, ਵੀ ਪਹਿਲਾਂ ਜਿੰਨਾ ਵਿਕਦਾ ਸੀ
ਹਾਂ, ਉਦੋਂ ਵੱਧ ਵੱਧ ਕੇ ਵਿਕ ਰਿਹਾ ਹੁਣ।
ਵੱਧ ਕੇ ਵਿਕ ਰਿਹਾ। ਤੇ ਬਾਕੀ ਆ ਸਾਰੀ ਬਾਈ ਉਹਨਾਂ ਦੀ ਟੀਮ ਆ, ਸੁਨਾਮ ਦੇ ਵਿੱਚ ਬਹਿੰਦੇ ਨੇ।
ਹਾਂ।
ਤੇ ਸੰਗਰੂਰ ਵੀ ਇਹਨਾਂ ਦੀ, ਸੰਗਰੂਰ ਬਾਈ ਆਪਣੀ ਗੁਰੂ ਨਾਨਕ ਟਰੈਕਟਰਸ, ਸੰਗਰੂਰ ਗੁਰੂ ਨਾਨਕ ਟਰੈਕਟਰਸ ਤੇ ਸੁਨਾਮ ਦੇ ਵਿੱਚ ਸਿੰਘ ਬ੍ਰਦਰਸ Tractor ਏਜੰਸੀ ਆ। ਉਹ ਵੀ ਲੰਘਦੇ ਟੱਪਦੇ ਸੰਗਰੂਰ ਸੁਨਾਮ ਕਦੇ ਵੀ ਤੁਸੀਂ ਇੱਕ ਵਾਰੀ ਵਿਜ਼ਿਟ ਕਰਕੇ ਦੇਖੋ। Tractor ਲੈਣਾ ਨਾ ਲੈਣਾ ਉਹ ਬਾਅਦ ਦੀਆਂ ਗੱਲਾਂ ਨੇ, ਇੱਕ ਵਾਰੀ ਤੁਸੀਂ ਬੰਦਿਆਂ ਨੂੰ ਆਓ ਮਿਲੋ। ਇਹ ਹੋਰ ਏਜੰਸੀ ਵਾਲਿਆਂ ਵਾਂਗੂ ਆਏ ਨਹੀਂ ਕਹਿੰਦੇ ਵੀ ਕਿਵੇਂ ਜਾਂ ਕੀ ਕਰ ਵੀ Tractor ਲੈਣਾ ਜਾਂ ਕਿਵੇਂ ਆ। ਇਹ ਇਹਨਾਂ ਦੀ ਡੀਲਿੰਗ ਦੇਖਿਓ, ਤੁਹਾਨੂੰ ਬਿਠਾ ਕੇ ਕਿਸ ਤਰ੍ਹਾਂ ਤੁਹਾਡਾ ਆਦਰ ਮਾਣ ਕਰਦੇ ਨੇ, ਉਹਦੇ ਸਿਰ ਤੇ ਹੀ ਇੰਨਾ Tractor ਵਿਕ ਰਿਹਾ। ਸੋ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ, thank you.